ਭੈਣ ਕੁਲਵਿੰਦਰ ਕੌਰ ਆ ਜਿਹੜੀ, ਉਹ ਹਾਰ ਗਈ, ਉਹਨੇ ਮਾਫੀ ਮੰਗ ਲਈ। ਉਹਦੇ ਬ੍ਰਦਰ ਨੇ ਇਹ ਚੀਜ਼ ਨੂੰ ਬਿਲਕੁਲ ਸਪਸ਼ਟ ਕਰ ਦਿੱਤਾ ਕਿ ਮਾਫੀ ਵਾਲਾ ਸ਼ਬਦ ਆ ਜਿਹੜਾ, ਇਹ ਸਾਡੀ ਡਿਕਸ਼ਨਰੀ ਦੇ ਵਿੱਚ ਹੀ ਹੈ ਪਰ ਫਿਰ ਵੀ ਮੈਂ ਤੁਹਾਡੇ ਮੀਡੀਆ ਦੇ ਚੈਨਲ ਰਾਹੀਂ ਇੱਕ ਗੱਲ ਦੱਸਣੀ ਚਾਹੁੰਦੀ ਆ ਕਿ ਭੈਣ ਕੁਲਵਿੰਦਰ ਕੌਰ ਨੇ ਕਿਸੇ ਤੋਂ ਮਾਫੀ ਨਹੀਂ ਮੰਗੀ।
ਹੈ ਨਹੀਂ।
ਜਿਹੜੀ ਇੱਕ ਲੇਡੀਜ਼ ਕੰਗਣਾ ਰਣੌਤ ਆ, ਜਿਹੜੀ ਬਾਰਾਂ ਦੇ ਵਿੱਚ ਡਾਂਸ ਕਰਦੀ ਆ, ਜਿਹੜੀ ਬੀਅਰਾਂ ਪੀਂਦੀ ਆ, ਸਮੋਕਿੰਗ ਕਰਦੀ ਆ, ਜਿਹਦਾ ਲਿਬਾਸ ਵੀ ਸਾਡੇ ਕਲਚਰ ਨੂੰ ਪਸੰਦ ਨਹੀਂ ਆ, ਜਿਹਨੇ ਐਮਪੀ ਦਾ ਹਜੇ ਸਰਟੀਫਿਕੇਟ ਲੈ ਕੇ ਐਡਾ ਵੱਡਾ ਵਿਵਾਦ ਕ੍ਰੀਏਟ ਕਰਤਾ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦੀ ਆ, ਸ਼ਾਂਤੀ ਬਣਾ ਕੇ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਔਰਤਾਂ ਦੰਗੇ ਫਸਾਦ ਵੀ ਕਰਵਾ ਸਕਦੀਆਂ। ਦੇਖੋ, ਅਫਵਾਹਾਂ ਬਹੁਤ ਫੈਲ ਰਹੀਆਂ ਨੇ ਕਿ ਕੁਲਵਿੰਦਰ ਕੌਰ ਨੇ ਮਾਫੀ ਮੰਗ ਲਈ। ਬਿਲਕੁਲ ਕੁਲਵਿੰਦਰ ਕੌਰ ਉਹਨਾਂ ਦੀ ਕਸਟਡੀ 'ਚ ਜ਼ਰੂਰ ਆ। ਜੀ, ਮੈਂ ਇਹੀ ਗੱਲ ਕਹਿਣਾ ਚਾਹੁੰਦੀ ਆ, ਪੰਜਾਬ ਦੀਆਂ ਜਿਹੜੀਆਂ ਸ਼ੇਰਨੀਆਂ ਉਹ ਕਦੇ ਵੀ ਡਰਦੀਆਂ ਨਹੀਂ। ਜਿਹੜੇ ਗੱਜਦੇ ਆ ਉਹ ਵਰਦੇ ਨਹੀਂ, ਤੇ ਜਿਨ੍ਹਾਂ ਨੇ ਵਰਨਾ ਹੋਵੇ ਉਹਨਾਂ ਕੋਲੇ ਗੱਜਣ ਦਾ ਸਵਾਲ ਨਹੀਂ ਪੈਦਾ ਹੁੰਦਾ। ਮੇਰੀ ਭੈਣ ਨੇ ਬੜਾ ਵਧੀਆ ਕੀਤਾ। ਦੇਖੋ, ਮੈਂ ਇਸ ਚੀਜ਼ ਨੂੰ ਮਾੜਾ ਨਹੀਂ ਕਹਿੰਦੀ। ਜਿਸ ਟਾਈਮ ਅਸੀਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠੇ ਸੀ, ਉਸ ਟਾਈਮ ਤੇ ਸਾਨੂੰ ਟਕੇ ਟਕੇ ਦੀਆਂ ਆਈਆਂ ਦੱਸਿਆ ਗਿਆ, ਸਾਨੂੰ 100-100 ਦੇ ਭਾੜੇ ਤੇ ਲਿਆਂਦੀਆਂ ਦੱਸਿਆ ਗਿਆ। ਕਿ ਇੱਕ ਔਰਤ ਹੋ ਕੇ ਔਰਤਾਂ ਨੂੰ ਇੰਨੀ ਭੱਦੀ ਸ਼ਬਦਾਵਲੀ ਬੋਲ ਰਹੀ ਸੀ ਉਸ ਟਾਈਮ ਤੇ, ਉਹਦੇ ਉੱਤੇ ਕਿਉਂ ਨਾ ਕੋਈ FIR ਹੋਈ? ਅੱਜ ਵੀ ਜਿਹੜਾ ਮੇਨ ਇਹ ਜਿਹੜਾ ਰੌਲਾ ਸੀ ਭੈਣ ਕੁਲਵਿੰਦਰ ਕੌਰ ਵਾਲਾ, ਕੁਲਵਿੰਦਰ ਕੌਰ ਭੈਣ ਦੀ ਯੂਨੀਫਾਰਮ ਦੇ ਉੱਤੇ ਇੱਕ ਪਲੇਟ, ਨੇਮ ਪਲੇਟ ਲੱਗੀ ਹੋਈ ਸੀ। ਜਦੋਂ ਉਹਨੇ ਪੜ੍ਹਿਆ ਕਿ ਕੁਲਵਿੰਦਰ ਕੌਰ, ਕਹਿੰਦੀ ਓ ਆਈ ਸ਼ਿਟ ਕੌਰ, ਕਹਿੰਦੀ ਖਾਲਿਸਤਾਨੀ। ਅੱਜ ਵੀ ਸਾਨੂੰ ਜਿਹੜੀ ਉਹ ਕੰਗਣਾ ਰਣੌਤ ਆ, ਖਾਲਿਸਤਾਨੀ, ਅੱਤਵਾਦੀ, ਪੱਖਵਾਦੀ, ਮਾਓਵਾਦੀ ਦੱਸ ਰਹੀ ਆ। ਅੱਜ ਵੀ ਬੀਜੇਪੀ ਆ ਜਿਹੜੀ ਉਹਦੀ ਝੋਲੀ ਦੇ ਵਿੱਚ ਡਿੱਗੀ ਹੋਈ ਆ। ਸਾਨੂੰ ਮਾਣ ਆ, ਅਸੀਂ ਪ੍ਰਾਊਡ ਫੀਲ ਕਰਦੇ ਆ ਭੈਣ ਕੁਲਵਿੰਦਰ ਕੌਰ ਤੇ। ਜਿਹੜੀ ਮਾਂ, ਮੈਂ ਕਹਿੰਦੀ ਉਸ ਮਾਂ ਦੀ ਕੁੱਖ ਨੂੰ ਮੈਂ 100-100 ਵਾਰੀ ਸਲੂਟ ਕਰਦੀ ਆ ਜਿਹਨੇ ਇਸ ਤਰ੍ਹਾਂ ਦੀ ਧੀ ਜੰਮੀ, ਜਿਹੜੀ ਅੱਜ ਮਾਤਾ ਭਾਗ ਕੌਰ ਦੀਆਂ ਦਿੱਤੀਆਂ ਸਿੱਖਿਆਵਾਂ ਤੇ ਚੱਲ ਰਹੀ ਆ, ਮਾਤਾ ਗੁਜਰ ਕੌਰ ਦੀ ਪੋਤਰੀ ਬਣ ਕੇ ਖੜੀ ਆ। ਤੇ ਅਸੀਂ ਭੈਣ ਨੂੰ ਕਹਿੰਦੇ ਆ ਵੀ ਭੈਣੇ, ਤੂੰ ਰਤਾ ਵੀ ਨਾ ਡੋਲੀਂ, ਅਸੀਂ ਤੇਰੇ ਨਾਲ ਆ। ਕਿਉਂਕਿ ਦੇਖੋ, ਅਫਵਾਹਾਂ ਬਹੁਤ ਫੈਲ ਰਹੀਆਂ ਨੇ ਕਿ ਕੁਲਵਿੰਦਰ ਕੌਰ ਨੇ ਮਾਫੀ ਮੰਗ ਲਈ। ਬਿਲਕੁਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦੇਵਾਂ, ਕੁਲਵਿੰਦਰ ਕੌਰ ਨੇ ਕੋਈ ਮਾਫੀ ਨਹੀਂ ਮੰਗੀ। ਕੁਲਵਿੰਦਰ ਕੌਰ ਉਹਨਾਂ ਦੀ ਕਸਟਡੀ 'ਚ ਜ਼ਰੂਰ ਆ। ਤੁਸੀਂ ਇਹ ਚੀਜ਼ ਦੇਖੋ, ਇੱਕ ਇਕੱਲਾ ਬੰਦਾ ਹੋਵੇ ਤੇ 10 ਜਾਣਿਆਂ ਦੀ ਕਸਟਡੀ ਹੋਵੇ, ਉਹ 10 ਜਿਹੜੀ ਬੋਲੀ ਬੋਲਣਗੇ ਬਾਹਰ ਉਹ ਆਉਣੀ ਆ। ਅਸੀਂ ਉਸ ਦਿਨ ਉਹਨਾਂ ਚੀਜ਼ਾਂ ਨੂੰ ਸੱਚ ਮੰਨ ਸਕਦੇ ਜਦੋਂ ਭੈਣ ਕੁਲਵਿੰਦਰ ਕੌਰ ਸਾਡੇ ਸਾਹਮਣੇ ਆਣ ਕੇ ਬਿਆਨ ਦੇਊਗੀ ਤੇ ਸਾਨੂੰ ਪਤਾ ਲੱਗੂਗਾ। ਦਬਾਅ ਦੇ ਨਾਲ ਕੁਝ ਵੀ ਕਰਾਇਆ ਜਾ ਸਕਦਾ, ਪਰ ਜੇ ਅਸੀਂ ਕਹੀਏ ਭੈਣ ਕੁਲਵਿੰਦਰ ਕੌਰ ਆ ਜਿਹੜੀ, ਉਹ ਹਾਰ ਗਈ, ਉਹਨੇ ਮਾਫੀ ਮੰਗ ਲਈ। ਉਹਦੇ ਬ੍ਰਦਰ ਨੇ ਇਹ ਚੀਜ਼ ਨੂੰ ਬਿਲਕੁਲ ਸਪਸ਼ਟ ਕਰ ਦਿੱਤਾ ਕਿ ਮਾਫੀ ਵਾਲਾ ਸ਼ਬਦ ਆ ਜਿਹੜਾ, ਇਹ ਸਾਡੀ ਡਿਕਸ਼ਨਰੀ ਦੇ ਵਿੱਚ ਹੀ ਹੈ ਦੇਖੋ ਜੀ, ਸਰਕਾਰਾਂ ਜਿਹੜੀਆਂ, ਜਿਹੜਾ ਤਾਨਾਸ਼ਾਹੀ ਸਰਕਾਰਾਂ ਹੁੰਦੀਆਂ ਨਾ, ਹਮੇਸ਼ਾ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਨੂੰ ਪਹਿਲ ਦਿੰਦੀਆਂ।
ਹੈ ਨਹੀਂ।
ਕਿ ਅੱਜ ਪੂਰਾ ਪੰਜਾਬ ਨਹੀਂ, ਪੂਰਾ ਵਰਲਡ ਕੁਲਵਿੰਦਰ ਕੌਰ ਭੈਣ ਦੇ ਹੱਕ ਦੇ ਵਿੱਚ ਉੱਠਿਆ ਹੋਇਆ। ਉਹਨਾਂ ਲੋਕਾਂ ਨੂੰ ਤਾਂ ਸਿਰਫ ਇਹ ਚੀਜ਼ ਆ ਕਿ ਕੁਲਵਿੰਦਰ ਕੌਰ ਦਾ ਵਧਦਾ ਜਜ਼ਬਾ, ਉਹਨੂੰ ਰੋਕਿਆ ਕਿਵੇਂ ਜਾ ਸਕੇ। ਪਰ ਫਿਰ ਵੀ ਮੈਂ ਤੁਹਾਡੇ ਮੀਡੀਆ ਦੇ ਚੈਨਲ ਰਾਹੀਂ ਇੱਕ ਗੱਲ ਦੱਸਣੀ ਚਾਹੁੰਦੀ ਆ ਕਿ ਭੈਣ ਕੁਲਵਿੰਦਰ ਕੌਰ ਨੇ ਕਿਸੇ ਤੋਂ ਮਾਫੀ ਨਹੀਂ ਮੰਗੀ।
ਜਿਹੜੀ ਇੱਕ ਲੇਡੀਜ਼ ਕੰਗਣਾ ਰਣੌਤ ਆ, ਜਿਹੜੀ ਬਾਰਾਂ ਦੇ ਵਿੱਚ ਡਾਂਸ ਕਰਦੀ ਆ, ਜਿਹੜੀ ਬੀਅਰਾਂ ਪੀਂਦੀ ਆ, ਸਮੋਕਿੰਗ ਕਰਦੀ ਆ, ਜਿਹਦਾ ਲਿਬਾਸ ਵੀ ਸਾਡੇ ਕਲਚਰ ਨੂੰ ਪਸੰਦ ਨਹੀਂ ਆ, ਜਿਹਨੇ ਐਮਪੀ ਦਾ ਹਜੇ ਸਰਟੀਫਿਕੇਟ ਲੈ ਕੇ ਐਡਾ ਵੱਡਾ ਵਿਵਾਦ ਕ੍ਰੀਏਟ ਕਰਤਾ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦੀ ਆ, ਸ਼ਾਂਤੀ ਬਣਾ ਕੇ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਔਰਤਾਂ ਦੰਗੇ ਫਸਾਦ ਵੀ ਕਰਵਾ ਸਕਦੀਆਂ।